ਉਰਫੀ ਜਾਵੇਦ ਨੇ ਸ਼ੁਰੂ ਕੀਤਾ ਇਹ ਨਵਾਂ ਕੰਮ।
I want you to know that I'm never leaving, 'cause I miss the snow.
ਵੇਖੋ ਫੈਨਸ ਵੱਲੋਂ ਕਿਸ ਤਰੀਕੇ ਦਾ ਦਿੱਤਾ ਜਾ ਰਿਹਾ ਹੈ ਰਿਐਕਸ਼ਨ।
We'll have some fun, yes, let's hit the North Pole and
Urfi Javed ਜੋ ਕਿ ਹਮੇਸ਼ਾ ਆਪਣੇ ਅਤਰੰਗੀ ਅੰਦਾਜ਼ ਕਰਕੇ ਕਾਫੀ ਜ਼ਿਆਦਾ ਲਾਈਮਲਾਈਟ ਦੇ ਵਿੱਚ ਰਹਿੰਦੀ ਹੈ, ਉਹ ਹਮੇਸ਼ਾ ਕੁਝ ਨਾ ਕੁਝ ਅਜਿਹਾ ਕੈਰੀ ਕਰਦੀ ਹੈ ਜਿਸ ਕਰਕੇ ਲੋਕ ਹੈਰਾਨ ਪਰੇਸ਼ਾਨ ਹੋ ਜਾਂਦੇ ਆ। ਤੇ ਹੁਣ ਇੱਕ ਵਾਰ ਫੇਰ ਐਕਟਰੈਸ ਜੋ ਆ ਲਾਈਮਲਾਈਟ ਦੇ ਵਿੱਚ ਆ ਗਈ ਹੈ। ਪਹਿਲਾਂ ਐਕਟਰੈਸ ਤਾਂ ਆਪਣੇ ਕੱਪੜਿਆਂ ਕਰਕੇ, ਆਪਣੇ ਸਟਾਈਲ ਸਟੇਟਮੈਂਟ ਕਰਕੇ ਲਾਈਮਲਾਈਟ 'ਚ ਰਹਿੰਦੀ ਸੀ, ਪਰ ਇਸ ਵਾਰ ਜੋ ਆ ਉਹ ਕੁਝ ਵੱਖਰੇ ਤਰੀਕੇ ਦੇ ਨਾਲ ਲਾਈਮਲਾਈਟ ਦੇ ਵਿੱਚ ਆ। ਦਰਅਸਲ ਐਕਟਰੈਸ ਨੂੰ ਜੋ ਆ ਸੋਸ਼ਲ ਮੀਡੀਆ ਉੱਤੇ ਇੱਕ ਵੇਟਰੈਸ ਦੇ ਤੌਰ ਤੇ ਵੇਖਿਆ ਜਾ ਰਿਹਾ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤਾਂ ਦੱਸ ਦਈਏ ਕਿ ਇਸ ਵੀਡੀਓ ਦੇ ਵਿੱਚ ਉਰਫੀ ਜਾਵੇਦ ਜੋ ਆ ਇੱਕ ਵੇਟਰੈਸ ਦੇ ਤੌਰ ਤੇ ਕੰਮ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਇਸ ਵੀਡੀਓ ਨੂੰ ਉਰਫੀ ਦੇ ਵੱਲੋਂ ਵੀ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਐਕਟਰੈਸ ਨੇ ਇਸ ਵੀਡੀਓ ਨੂੰ ਸਾਂਝਾ ਕਰਦਿਆਂ ਹੋਇਆਂ ਲਿਖਿਆ ਵੀ ਹੈ ਕਿ ਉਸ ਦਾ ਸੁਪਨਾ ਜੋ ਆ ਸੱਚ ਹੋ ਗਿਆ। ਕੋਈ ਵੀ ਕੰਮ ਛੋਟਾ ਜਾਂ ਵੱਡਾ ਨਹੀਂ ਹੁੰਦਾ, ਇਹ ਸਿਰਫ ਆਪਣਾ ਨਜ਼ਰੀਆ ਹੈ ਤੇ ਮੈਂ ਹਮੇਸ਼ਾ ਤੋਂ ਇੱਕ ਵੇਟਰੈਸ ਵਜੋਂ ਕੰਮ ਕਰਨਾ ਚਾਹੁੰਦੀ ਸੀਗੀ। ਸੋ ਤੁਸੀਂ ਇਸ ਵੀਡੀਓ ਨੂੰ ਲੈ ਕੇ ਕੀ ਸੋਚਦੇ ਹੋ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ। ਉਰਫੀ ਜਾਵੇਦ ਜੋ ਕਿ ਹਮੇਸ਼ਾ ਆਪਣੇ ਅਤਰੰਗੀ ਅੰਦਾਜ਼ ਕਰਕੇ ਕਾਫੀ ਜ਼ਿਆਦਾ ਲਾਈਮਲਾਈਟ ਦੇ ਵਿੱਚ ਰਹਿੰਦੀ ਹੈ, ਉਹ ਹਮੇਸ਼ਾ ਕੁਝ ਨਾ ਕੁਝ ਅਜਿਹਾ ਕੈਰੀ ਕਰਦੀ ਹੈ ਜਿਸ ਕਰਕੇ ਲੋਕ ਹੈਰਾਨ ਪਰੇਸ਼ਾਨ ਹੋ ਜਾਂਦੇ ਆ। ਤੇ ਹੁਣ ਇੱਕ ਵਾਰ ਫੇਰ ਐਕਟਰੈਸ ਜੋ ਆ ਲਾਈਮਲਾਈਟ ਦੇ ਵਿੱਚ ਆ ਗਈ ਹੈ। ਪਹਿਲਾਂ ਐਕਟਰੈਸ ਤਾਂ ਆਪਣੇ ਕੱਪੜਿਆਂ ਕਰਕੇ, ਆਪਣੇ ਸਟਾਈਲ ਸਟੇਟਮੈਂਟ ਕਰਕੇ ਲਾਈਮਲਾਈਟ 'ਚ ਰਹਿੰਦੀ ਸੀ, ਪਰ ਇਸ ਵਾਰ ਜੋ ਆ ਉਹ ਕੁਝ ਵੱਖਰੇ ਤਰੀਕੇ ਦੇ ਨਾਲ ਲਾਈਮਲਾਈਟ ਦੇ ਵਿੱਚ ਆ। ਦਰਅਸਲ ਐਕਟਰੈਸ ਨੂੰ ਜੋ ਆ ਸੋਸ਼ਲ ਮੀਡੀਆ ਉੱਤੇ ਇੱਕ ਵੇਟਰੈਸ ਦੇ ਤੌਰ ਤੇ ਵੇਖਿਆ ਜਾ ਰਿਹਾ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਉੱਤੇ ਕਾਫੀ ਜ਼ਿਆਦਾ ਵਾਇਰਲ ਹੋ ਰਹੀ ਹੈ। ਤਾਂ ਦੱਸ ਦਈਏ ਕਿ ਇਸ ਵੀਡੀਓ ਦੇ ਵਿੱਚ ਉਰਫੀ ਜਾਵੇਦ ਜੋ ਆ ਇੱਕ ਵੇਟਰੈਸ ਦੇ ਤੌਰ ਤੇ ਕੰਮ ਕਰਦੀ ਹੋਈ ਨਜ਼ਰ ਆ ਰਹੀ ਹੈ ਤੇ ਇਸ ਵੀਡੀਓ ਨੂੰ ਉਰਫੀ ਦੇ ਵੱਲੋਂ ਵੀ ਸਾਂਝਾ ਕੀਤਾ ਗਿਆ, ਜਿਸ ਦੇ ਵਿੱਚ ਐਕਟਰੈਸ ਨੇ ਇਸ ਵੀਡੀਓ ਨੂੰ ਸਾਂਝਾ ਕਰਦਿਆਂ ਹੋਇਆਂ ਲਿਖਿਆ ਵੀ ਹੈ ਕਿ ਉਸ ਦਾ ਸੁਪਨਾ ਜੋ ਆ ਸੱਚ ਹੋ ਗਿਆ। ਕੋਈ ਵੀ ਕੰਮ ਛੋਟਾ ਜਾਂ ਵੱਡਾ ਨਹੀਂ ਹੁੰਦਾ, ਇਹ ਸਿਰਫ ਆਪਣਾ ਨਜ਼ਰੀਆ ਹੈ ਤੇ ਮੈਂ ਹਮੇਸ਼ਾ ਤੋਂ ਇੱਕ ਵੇਟਰੈਸ ਵਜੋਂ ਕੰਮ ਕਰਨਾ ਚਾਹੁੰਦੀ ਸੀਗੀ। ਸੋ ਤੁਸੀਂ ਇਸ ਵੀਡੀਓ ਨੂੰ ਲੈ ਕੇ ਕੀ ਸੋਚਦੇ ਹੋ, ਸਾਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਦੱਸਿਓ।